ਕੀ ਹੋਇਆ, ਐਵੇਂ ਢਿੱਲੇ ਜਿਹੇ ਬੈਠ ਗਏ ਆ ਕਿ ਤਨਖਾਹ ਨਹੀਂ ਮਿਲੀ?
ਤਨਖਾਹ ਅੱਜ ਹਜੇ ਦਸ ਤਰੀਕ ਦਾ ਕੱਲ ਨੂੰ ਆ, ਕੱਲ ਨੂੰ ਹੀ ਮਿਲੂ ਨਾ। ਅੱਗੇ ਦਾ ਤਾਂ ਕਦੇ ਇੰਨਾ ਪੁੱਛਿਆ ਨਹੀਂ, ਅੱਜ ਕੀ ਲੋੜ ਪੈ ਗਈ, ਕਾਹਦੀ ਫਿਕਰ ਪੈ ਗਈ ਤੈਨੂੰ, ਦੱਸ ਤਾਂ।
ਫਿਕਰ ਦੀ ਗੱਲ ਨਹੀਂ ਹੈ, ਤੁਹਾਨੂੰ ਨਹੀਂ ਪਤਾ ਉੱਨੀ ਤਰੀਕ ਨੂੰ ਰੱਖੜੀ ਆ ਰਹੀ ਹੈ? ਭੈਣਾਂ ਨੇ ਭਰਾਵਾਂ ਵਾਸਤੇ ਸੌ ਬੰਦੋਬਸਤ ਕਰਨੇ ਹੁੰਦੇ ਆ। ਉਹ ਬੰਦੋਬਸਤ ਤਾਂ ਹੀ ਕਰੂ ਜੇ ਹੱਥ 'ਚ ਪੈਸੇ ਹੋਣਗੇ।
ਉਹ ਪੈਸੇ ਵੀ ਆ ਜਾਣਗੇ, ਤੂੰ ਦੱਸ ਸਹੀ ਮੈਨੂੰ ਕਿੰਨਾ ਕੁ ਖਰਚਾ ਆਉਂਦਾ, ਹਿਸਾਬ ਕਿਤਾਬ ਜਿਹਾ ਲਾ ਕੇ ਦੱਸ ਮੋਟਾ ਮੋਟਾ, ਤੇਰਾ ਰੱਖੜੀ ਤੇ ਕਿੰਨਾ ਖਰਚਾ ਆਊ?
ਪਹਿਲਾਂ ਤਾਂ ਵਧੀਆ ਜਿਹੀਆਂ ਰੱਖੜੀਆਂ ਲੈਣੀਆਂ ਨੇ।
ਉਹ ਦੋ ਭਾਈ ਦਾ ਤੇਰਾ ਇੱਕ ਵਾਰ, ਤੈਂ ਦੋ ਕੀ ਕਰਨੀਆਂ ਨੇ?
ਇੱਕ ਮੈਂ ਭਾਬੀ ਦੇ ਬੰਨਣੀ ਆ, ਇੱਕ ਮੈਂ ਭਰਾ ਦੇ ਬੰਨਣੀ ਆ। ਅੱਜ ਕੱਲ੍ਹ ਟ੍ਰੈਂਡ ਚੱਲਦਾ ਇਹ।
ਐ ਇਹ ਕਿਹੜਾ ਰਿਵਾਜ ਨਵਾਂ ਹੀ ਚੱਲ ਪਿਆ, ਭਰਜਾਈ ਦੇ ਵੀ ਰੱਖੜੀ ਬੰਨਣ ਲੱਗ ਗਏ? ਮੈਂ ਤਾਂ ਕਦੇ ਸੁਣਿਆ ਨਹੀਂ।
ਉਹ ਭਰਜਾਈ ਨੂੰ ਖੁਸ਼ ਰੱਖਣਾ ਵੀ ਜ਼ਰੂਰੀ ਹੁੰਦਾ ਹੈ।
ਤੂੰ ਮੈਨੂੰ ਹੋਰ ਦੱਸ, ਨਾਲ ਕੀ ਲੈ ਕੇ ਜਾਣਾ ਤੈਂ? ਕਿ
ਨਾਲ ਦੇਖੋ ਜੀ, ਇੱਕ ਤਾਂ ਆਪਾਂ ਮਠਿਆਈ ਦਾ ਡੱਬਾ ਲੈਣਾ ਆ, ਉਸ ਤੋਂ ਬਾਅਦ ਫਰੂਟਸ ਵੀ ਲੈਣੇ ਨੇ ਤੇ ਸੋਹਣਾ ਜਿਹਾ ਆਪਣੇ ਭਰਾ ਨੂੰ ਇੱਕ ਸੂਟ ਵੀ ਲੈ ਕੇ ਜਾਣਾ।
ਉਹ ਕਮਾਲ ਕਰਤੀ, ਇਕੱਲਾ ਇੱਕ ਡੱਬਾ ਹੁੰਦਾ, ਉਹ ਵੀ ਚੱਲ ਨੌ ਨੂੰ ਅਗਲਾ ਲੈ ਜਾਂਦਾ ਵਾ, ਇੰਨਾ ਖਰਚਾ ਕਿੱਥੇ ਹੁੰਦਾ ਅੱਜ ਕੱਲ?
ਤੁਸੀਂ ਮੈਨੂੰ ਪੈਸੇ ਦੱਸੋ ਵੀ ਤੁਹਾਨੂੰ ਪੈਸੇ ਕਦ ਮਿਲਦੇ, ਮੈਨੂੰ ਤਾਂ ਸਮਾਨ ਲੈਣਾ ਲੈਣਾ ਜਿਹੜਾ ਮੈਂ ਲੈ ਕੇ ਜਾਣਾ ਉੱਥੇ।
ਉਹ ਤੂੰ ਇੱਕ ਡੱਬਾ ਲੈ ਜੀ ਬਸ, ਬਹੁਤ ਆ।
ਤੁਸੀਂ ਜੋ ਮਰਜ਼ੀ ਕਹੀ ਜਾਓ, ਲੈ ਕੇ ਤਾਂ ਮੈਂ ਸਾਰਾ ਕੁਛ ਹੀ ਜਾਣਾ। ਤੁਸੀਂ ਚਾਹੇ ਹੱਸ ਕੇ ਦਵੋ, ਚਾਹੇ ਰੋ ਕੇ ਦਵੋ, ਲੈ ਕੇ ਤਾਂ ਮੈਂ ਸਾਰਾ ਕੁਛ ਜਾਊਂ।
ਉਹ ਮੈਂ ਵੀ ਤੈਨੂੰ ਉਹੀ ਕਹਿੰਦਾ ਸੀ, ਮੈਨੂੰ ਪਤਾ ਤੂੰ ਕਿਹੜਾ ਟਿਕਣਾ, ਤੂੰ ਕਿੱਥੇ ਟਲਣ ਵਾਲੀ ਆ। ਆਪਣੇ ਪੇਕੇ ਨੂੰ ਤਾਂ ਤੂੰ ਜਿੱਦ ਕਰੇਂਗੀ, ਪੂਰਾ ਲੈ ਕੇ ਹੀ ਜਾਏਂਗੀ ਜਿਹੜਾ ਭੁੱਲ ਜਾਣਾ। ਮੇਰੇ ਕਹੇ ਤੇ ਨਹੀਂ ਤੂੰ ਰੁਕਣ ਲੱਗੀ। ਨਾ ਹੁਣ ਹੋਰ ਕੀ ਸੋਚਣ ਲੱਗੀ ਤੂੰ?
ਮੈਂ ਤਾਂ ਜੀ ਇਹ ਸੋਚਦੀ ਆ ਵੀ ਖਰਚ ਆਪਣਾ ਖਾਸਾ ਹੋ ਜਾਣਾ, ਨਾਲੇ ਤਾਂ ਮੈਂ ਦੋ ਰੱਖੜੀਆਂ ਲੈ ਕੇ ਜਾਣੀਆਂ, ਪੰਜ ਸੌ ਦਾ ਮਠਿਆਈ ਦਾ ਡੱਬਾ ਆਊਗਾ, ਦੋ ਢਾਈ ਸੌ ਦੇ ਫਰੂਟ ਵੀ ਆਉਣਗੇ, ਤੇ ਜੇ ਮੈਂ ਸੂਟ ਲੈ ਕੇ ਜਾਂਦੀ ਹਾਂ ਢਾਈ ਤਿੰਨ ਹਜ਼ਾਰ ਦੇ ਸੂਟ ਵੀ ਆਉਣਗੇ, ਤੇ ਇਸ ਖਰਚਾ ਆਪਾਂ ਕੁੱਲ ਮਿਲਾ ਕੇ ਦੇਖੀਏ ਤਾਂ ਪੰਜ ਸੱਤ ਹਜ਼ਾਰ ਦਾ ਖਰਚਾ ਹੈਗਾ।
ਉਹ ਇੰਨਾ ਦਿਮਾਗ ਨਾਲ ਨਾ ਇੰਨੀਆਂ ਸੋਚਾਂ ਚ ਨਾ ਪੈ, ਮੈਂ ਪਹਿਲੇ ਹੀ ਇੰਤਜ਼ਾਮ ਕਰਿਆ ਪਿਆ। ਮੈਨੂੰ ਪਤਾ ਸੀ ਆ ਮਹੀਨੇ ਰੱਖੜੀ ਆਉਂਦੀ ਆ, ਤੇਰੀ ਖਾਤਰ ਮੈਂ ਪੰਜ ਸੱਤ ਹਜ਼ਾਰ ਰੁਪਏ ਪਹਿਲੇ ਹੀ ਆਪਣੀ ਤਨਖਾਹ ਚੋਂ ਅੱਡ ਕੱਢ ਕੇ ਪੂਰਾ ਰੱਖੀ ਬੈਠਾ।
ਮੇਰਾ ਖਰਚਾ ਆ ਜਾਣਾ ਪੰਜ ਤੋਂ ਸੱਤ ਹਜ਼ਾਰ ਰੁਪਇਆ, ਤੇ ਵੀਰੇ ਨੇ ਮੈਨੂੰ ਦੇਣਾ ਪੰਜ ਸੌ ਰੁਪਈਆ, ਜੇ ਜ਼ਿਆਦਾ ਵੀ ਕਰੂਗਾ ਤਾਂ ਹਜ਼ਾਰ ਦੇ ਦੂਗਾ।
ਨਾ ਹੁਣ ਤੂੰ ਆ ਕਿਹੜੇ ਹਿਸਾਬ ਕਿਤਾਬ ਚ ਪੈ ਗਈ? ਨਾ ਤੂੰ ਆ ਕਿਹੜੀਆਂ ਗੱਲਾਂ 'ਚ ਪੈ ਗਈ? ਤੂੰ ਆਪਣੇ ਭਰਾ ਦੇ ਰੱਖੜੀ ਬੰਨਣ ਜਾਣਾ ਕਿ ਵੇਚਣ ਜਾਣਾ?
ਇਹ ਜਿਹੜਾ ਰੱਖੜੀ ਦਾ ਤਿਉਹਾਰ ਹੈ ਨਾ, ਇਹ ਭੈਣ ਭਰਾ ਦੇ ਪਵਿੱਤਰ ਪਿਆਰ ਦੇ ਪ੍ਰਤੀਕ ਦਾ ਤਿਉਹਾਰ ਹੈ। ਪਰ ਆਪਾਂ ਨੇ ਅੱਜਕੱਲ ਇਸ ਤਿਉਹਾਰ ਨੂੰ ਵੀ ਵਪਾਰ ਬਣਾ ਕੇ ਧਰ ਦਿੱਤਾ। ਭੈਣਾਂ ਵੀ ਭਰਾਵਾਂ ਵਾਸਤੇ ਵੱਧ ਚੜ ਕੇ ਖਰਚਾ ਕਰਨ ਨੂੰ ਕਾਹਲੀਆਂ ਹੁੰਦੀਆਂ ਨੇ ਵੀ ਆਹ ਵੀ ਲੈ ਕੇ ਜਾਵਾਂ ਮੈਂ, ਉਹਦੇ ਲਈ ਵੀ ਲੈ ਕੇ ਜਾਵਾਂ। ਅੱਜ ਕੱਲ੍ਹ ਤਾਂ ਨਵਾਂ ਰਿਵਾਜ ਹੈ, ਭਰਜਾਈ ਵਾਸਤੇ ਵੀ ਰੱਖੜੀ ਲੈ ਕੇ ਜਾਂਦੀਆਂ ਨੇ। ਤੇ ਪਰ ਉਹਦੇ ਬਦਲੇ ਵਿੱਚ ਉਹ ਇਹ ਆਸ ਰੱਖਦੀਆਂ, ਜੇ ਮੈਂ ਪੰਜ ਸੱਤ ਹਜ਼ਾਰ ਲਾਇਆ ਤਾਂ ਭਰਾ ਮੈਨੂੰ ਘੱਟੋ ਘੱਟ ਦਸ ਪੰਦਰਾਂ ਹਜ਼ਾਰ ਤਾਂ ਦਵੇ। ਪਰ ਇਹੀ ਵਪਾਰ ਨੂੰ ਆਪਾਂ ਨੂੰ ਖਤਮ ਕਰਨ ਦੀ ਲੋੜ ਹੈ, ਕਿਉਂਕਿ ਜੇ ਆਪਾਂ ਖਰਚ ਕਰਦੇ ਕਈ ਵਾਰੀ ਸਮਰੱਥ ਹੁੰਨੇ ਆ, ਅੱਗੇ ਭਰਾ ਦੀ ਉਸ ਟਾਈਮ ਉਨੀ ਹੋ ਸਕਦਾ ਜੇਬ ਇਜਾਜ਼ਤ ਹੀ ਨਾ ਦਵੇ, ਤੇ ਫਿਰ ਅਸੀਂ ਕਹਿੰਦੇ ਲੈ ਸਾਡਾ ਇੰਨਾ ਖਰਚਾ ਹੋ ਗਿਆ, ਸਾਡਾ ਤਾਂ ਖਰਚਾ ਵੀ ਨਹੀਂ ਪੂਰਾ ਹੋ ਗਿਆ, ਨੇ ਘਾਟਾ। ਇਹ ਘਾਟੇ ਵਾਧੇ ਨੂੰ ਇੱਕ ਪਾਸੇ ਛੱਡ ਕੇ ਇਸ ਤਿਉਹਾਰ ਨੂੰ ਭੈਣ ਭਰਾ ਰਲ ਕੇ ਪਿਆਰ ਵਜੋਂ ਮਨਾਉਣ ਤੇ ਇਸ ਰਿਸ਼ਤੇ ਨੂੰ ਹੋਰ ਗੂੜਾ ਕਰਨ ਬਾਰੇ ਸੋਚਣ, ਨਾ ਕਿ ਤਰੇੜਾ ਪਾਉਣ ਬਾਰੇ ਸੋਚੋ। ਆਪਣੇ ਆਪ ਨੂੰ ਬਦਲ ਕੇ ਇਸ ਤਿਉਹਾਰ ਦੀ ਪਵਿੱਤਰਤਾ ਨੂੰ ਬਰਕਰਾਰ ਰੱਖੀਏ ਆਪਾਂ ਸਾਰੇ।
ਜੇਕਰ ਤੁਸੀਂ ਸਾਡੀ ਇਸ ਗੱਲ ਨਾਲ ਸਹਿਮਤ ਹੋ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ।